ਮੱਧ ਪ੍ਰਦੇਸ਼ ਤੋਂ ਇੱਕ ਬੇहद ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ 24 ਕਿੰਨਰਾਂ ਨੇ ਜ਼ਹਿਰ ਪੀ ਲਿਆ ਔਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ ਕਿ ਸਮੂਹਿਕ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਗਈ ਹੈ। ਇੰਦੌਰ ਦੇ ਨੰਦ ਲਾਲਪੁਰਾ ਦਾ ਇਹ ਮਾਮਲਾ ਹੈ, ਜਿੱਥੇ ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਇੱਕ ਗੁੱਟ ਦੇ ਜੋ ਕਿੰਨਰ ਨੇ, ਉਹਨਾਂ ਦੇ ਵੱਲੋਂ ਸਮੂਹਿਕ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ। ਜਦੋਂ ਕਿੰਨਰਾਂ ਦੇ ਵੱਲੋਂ ਜ਼ਹਿਰ ਪੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਉਹ ਤੜਫਦੇ ਨੇ ਔਰ ਇਕੱਠੇ ਬੈਠੇ ਮੌਤ ਨੂੰ ਗਲੇ ਲਗਾਉਣ ਲਈ ਉਹ, ਔਰ ਉਸ ਤੋਂ ਬਾਅਦ ਜਦੋਂ ਤੁਰੰਤ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਇਹਨਾਂ ਕਿੰਨਰਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਦੱਸ ਦਈਏ ਕਿ MY hospital ਦੇ ਵਿੱਚ ਇਹ ਦਾਖਲ ਨੇ, ਜਿੱਥੇ ਦੋ ਕਿੰਨਰ, ਉਹਨਾਂ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ ਔਰ ਹਸਪਤਾਲ ਦੇ ਬਾਹਰ ਜੋ ਬਾਕੀ ਹੋਰ ਚਾਰ ਕਿੰਨਰ ਸੀ ਤਾਂ ਉਹਨਾਂ ਦੇ ਵੱਲੋਂ ਵੀ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਦੇ ਵੱਲੋਂ ਆਪਣੇ ਆਪ ਦੇ ਉੱਤੇ ਪੈਟਰੋਲ ਛਿੜਕ ਲਿਆ ਜਾਂਦਾ ਹੈ। ਤਾਂ ਬੇहद ਹੈਰਾਨ ਕਰਦਾ ਮਾਮਲਾ ਹੈ। ਕਿੰਨਰਾਂ ਦੇ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਦੇ ਚੱਲਦੇ ਇਹ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਉਂਦਾ ਹੈ। ਦੱਸ ਦਈਏ ਕਿ ਸੰਪਤੀ ਨੂੰ ਲੈ ਕੇ ਜੁੜਿਆ ਹੋਇਆ, ਸੰਪਤੀ ਦੇ ਨਾਲ ਇਹ ਮਾਮਲਾ ਹੈ ਔਰ ਇਸ ਤੋਂ ਇਲਾਵਾ ਕਿੰਨਰਾਂ ਦੇ ਵਿੱਚ ਗੱਦੀ ਦਿੱਤੀ ਜਾਂਦੀ ਹੈ ਔਰ ਇਸ ਗੱਦੀ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਵਿਵਾਦ ਸੀ, ਕਿਉਂਕਿ ਦੋ ਗੁੱਟਾਂ ਦੇ ਵਿੱਚ ਇੱਕ ਗੁੱਟ ਆਪਣੇ ਕਿਸੇ ਹੋਰ ਕਿੰਨਰ ਨੂੰ ਗੁਰੂ ਮੰਨਦਾ ਸੀ, ਜਦੋਂ ਕਿ ਦੂਸਰਾ ਗੁੱਟ ਸਪਨਾ ਨਾਮ ਦੀ ਕਿੰਨਰ ਨੂੰ ਗੁਰੂ ਮੰਨਦਾ ਸੀ ਔਰ ਇਸੇ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ ਦੋਵੇਂ ਧਿਰਾਂ ਦੇ ਵਿੱਚ ਔਰ ਕਾਫੀ ਲੰਬਾ ਸਮਾਂ ਇਹ ਵਿਵਾਦ ਚੱਲਦਾ ਹੈ, ਕਿਉਂਕਿ ਕਿੰਨਰਾਂ ਦੇ ਵਿੱਚ ਆਪਣੇ ਇਲਾਕੇ ਵੰਡੇ ਹੁੰਦੇ ਨੇ ਔਰ ਜੇਕਰ ਇਹ ਇੱਕ ਦੂਸਰੇ ਦੇ ਇਲਾਕੇ ਦੇ ਵਿੱਚ ਜਾਂਦੇ ਨੇ ਤਾਂ ਉਹ ਵੀ ਇੱਕ ਦੂਸਰੇ ਨੂੰ ਇਹਨਾਂ ਨੂੰ ਹਿੱਸਾ ਦੇਣਾ ਪੈਂਦਾ ਹੈ। ਔਰ ਇਸੇ ਦੇ ਚੱਲਦੇ ਸਪਨਾ ਗੁੱਟ ਦੇ ਨਾਲ ਜਦੋਂ ਦੂਸਰੇ ਗੁੱਟ ਦੇ ਕੁਝ ਕਿੰਨਰ ਜਾਂਦੇ ਨੇ ਤਾਂ ਉੱਥੇ ਜੋ ਚੜਾਵਾ ਇਹਨਾਂ ਨੂੰ ਚੜਦਾ, ਜੋ ਇਹਨਾਂ ਨੂੰ ਤੋਹਫੇ ਉੱਥੇ ਦਿੱਤੇ ਜਾਂਦੇ ਨੇ।